ਸਤਿ ਸ਼੍ਰੀ ਅਕਾਲ, ਅਸਲਾਮ ਅਲੈਕਮ ਜੀ। ਤੇ ਮੈਂ ਅੱਜ ਪਹੁੰਚਿਆ ਜੀ ਪਿੰਡ ਬਰਿਆਹਾਂ ਦੇ ਬਾਹਰਵਾਰ ਠਾਕੁਰ ਦਿਆਲ ਸਿੰਘ ਜੀ ਦੇ ਡੇਰੇ। ਤੇ ਇਹ ਉਹਨਾਂ ਦੀ ਛੋਟੀ ਜਿਹੀ ਫੈਕਟਰੀ ਹੈ। ਅਹ ਇਹ ਬਣਾਉਂਦੇ ਨੇ ਸੀਮਟਡ ਬ੍ਰਿਕਸ ਤੇ ਕੰਮ ਚੱਲ ਰਿਹਾ। ਤੇ ਠਾਕੁਰ ਸਾਹਿਬ ਬਿਲਕੁਲ ਰੋਡ ਦੇ ਉੱਤੇ ਬੈਠੇ ਹਨ, ਲਿੰਕ ਰੋਡ ਤੇ, ਜਿਹੜਾ ਕਿ ਪਿੰਡ ਧਾਮੀਆਂ ਤੋਂ ਬਰਿਹਾ ਆਉਂਦਾ ਹੈ। ਧਾਮੀਆਂ ਸਿੱਖ ਜੱਟਾਂ ਦਾ ਪਿੰਡ ਤੇ ਬਰਿਹਾ ਜਿਹੜਾ ਪਿੰਡ ਸੀ ਉਹ ਬਰਿਹਾ ਗੋਤ ਦੇ ਰਾਜਪੂਤਾਂ ਦਾ ਪਿੰਡ ਸੀ। ਤੇ ਠਾਕੁਰ ਦਿਆਲ ਸਿੰਘ ਜੀ ਦਾ ਵੀਜ਼ਾ ਲੱਗਾ ਜੀ ਕਰਤਾਰਪੁਰ ਸਾਹਿਬ, ਤੇ ਉਹਨਾਂ ਦਾ ਜਿਹੜੀ ਐਪਲੀਕੇਸ਼ਨ ਕਨਫਰਮ ਹੋਈ ਹੈ ਤੇ ਕੱਲ ਨਹੀਂ ਪਰਸੋਂ ਚੌਵੀ ਤਰੀਕ ਨੂੰ ਜਾ ਰਹੇ ਨੇ ਕਰਤਾਰਪੁਰ ਸਾਹਿਬ। ਤੇ ਆਓ ਇਹਨਾਂ ਨਾਲ ਕਰਦੇ ਹਾਂ ਗੱਲਬਾਤ, ਇਹਨਾਂ ਨੂੰ ਕਿੰਨੀ ਕੁ ਖੁਸ਼ੀ ਹੋਈ ਹੈ ਕਰਤਾਰਪੁਰ ਸਾਹਿਬ ਜਾਣ ਦੀ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ?
ਕਿਰਪਾ ਤੁਹਾਡੀ।
ਅੱਛਾ, ਤੁਹਾਡਾ ਕਰਤਾਰਪੁਰ ਦੀ ਐਪਲੀਕੇਸ਼ਨ ਜਿਹੜੀ ਸੀ ਉਹ ਮਨਜ਼ੂਰ ਹੋ ਗਈ ਹੈ ਤੇ ਕਨਫਰਮ ਹੋ ਗਿਆ, ਤੁਸੀਂ ਜਾ ਰਹੇ ਹੋ ਚੌਵੀ ਤਰੀਕ ਨੂੰ।
ਹਾਂਜੀ, ਹਾਂਜੀ, ਹਾਂਜੀ।
ਤੇ ਕਿੰਨੀ ਖੁਸ਼ੀ ਹੋਈ ਹੈ?
ਖੁਸ਼ੀ ਨਾਲ ਤੇ ਮੈਂ ਜਿਸਲੇ ਆਈ ਹੈ ਨਾ,
ਹਾਂਜੀ,
ਅਪਰੂਵਲ ਹੋ ਗਏ ਤੇ ਮੇਰੇ ਖੁਸ਼ੀ ਨਾਲ ਅੱਥਰੂ ਹੀ ਨਹੀਂ ਸੀ ਥਮਾਉਂਦੇ।
ਹਾਂਜੀ, ਆਹਾ ਹਾ।
ਤੇ ਹੁਣ ਜਾ ਕੇ ਦੇਖੋ ਕੀ ਬਣਦਾ।
ਅੱਛਾ ਜੀ।
ਹਾਂਜੀ, ਜਾਣਾ ਇੱਥੋਂ ਸੁੱਚੇ ਮੂੰਹ ਆ।
ਠੀਕ ਹੈ।
ਸੁੱਚੇ ਮੂੰਹ ਜਾ ਕੇ ਗੁਰੂ ਘਰ ਤੇ ਮੱਥਾ ਟੇਕ ਕੇ ਫੇਰ ਕੁਝ ਖਰਾ ਖਾਵਾਂਗੇ ਜੇ ਖਾਧਾ ਤਾਂ।
ਵਾਹ ਜੀ ਵਾਹ, ਇੰਨੀ ਸ਼ਰਧਾ ਹੈ ਗੁਰੂ ਘਰ ਪ੍ਰਤੀ, ਹੈ ਜੀ।
ਹਾਂਜੀ
ਠੀਕ ਹੈ, ਪਹਿਲਾਂ ਵੀ ਕੋਸ਼ਿਸ਼ ਕੀਤੀ ਸੀ
ਪਹਿਲਾਂ ਵੀ ਕੋਸ਼ਿਸ਼ ਕੀਤੀ ਤੇ ਨਹੀਂ ਸਿਰੇ ਚੜੀ।
ਤੇ ਹੁਣ ਕੋਸ਼ਿਸ਼ ਨੂੰ ਬੂਰ ਪੈ ਗਿਆ।
ਹੁਣ ਬੂਰ ਛੱਡ ਕੇ ਅੰਬ ਲੱਗ ਲੱਗ ਪਏ।
ਅੱਛਾ ਅੱਛਾ।
ਹਾਂਜੀ।
ਤੇ ਤੁਹਾਡਾ ਪਿੰਡ ਸੀ, ਕਿਹੜਾ ਪਿੰਡ ਸੀ ਪਾਕਿਸਤਾਨ ਚ?
ਬੇੜੀ ਖੁਰਦ,
ਸ਼ਕਰਗੜ੍ਹ ਦੇ ਨੇੜੇ, ਠੀਕ ਹੈ।
ਤਹਿਸੀਲ ਸ਼ਕਰਗੜ੍ਹ ਤੇ ਕਲਾਸਪੁਰ ਦੇ ਗੱਭੇ।
ਤੇ ਉੱਥੇ ਸੁਨੇਹਾ ਚੱਲ ਗਿਆ, ਉਹ ਆ ਰਹੇ ਨੇ ਮਿਲਣ?
ਹਾਂ, ਉਹਨਾਂ ਨੇ ਕਿਹਾ ਵੀ ਅਸੀਂ ਆ ਰਹੇ ਹਾਂ ਉੱਥੇ ਮਿਲਣ ਤੁਹਾਨੂੰ, ਮੁਲਾਕਾਤ ਕਰਨ।
ਠੀਕ ਹੈ।
ਹਾਂਜੀ।
ਉੱਥੋਂ ਕੌਣ ਕੌਣ ਆ ਰਿਹਾ? ਕੀ ਸੁਨੇਹਾ ਆਇਆ?
ਇੱਕ ਤੇ ਇੱਕ ਮਾਸਟਰ ਹੈ, ਇੱਕ ਕੋਚ ਹੈ ਯੂਨੀਵਰਸਿਟੀ ਚ ਲਾਹੌਰ,
ਹਾਂਜੀ। ਅੱਛਾ ਜੀ। ਹਾਂ।
ਤੇ ਬਾਕੀ ਦੇ ਇੱਕ ਦੋ ਮਾਸਟਰ ਹੋਰ ਨੇ।
ਹੂੰ।
ਬਾਕੀ ਦੇ ਮੈਂ ਬੰਦਿਆਂ ਨੂੰ ਨਾ ਨਹੀਂ ਜਾਣਦਾ ਨੇੜਿਓਂ ਦੀ, ਜਿੰਨਾ ਕਿ ਉਹ ਇਹਨਾਂ ਨਾਲ ਨਾ ਜਦੋਂ ਪਹਿਲਾਂ ਅਪਲਾਈ ਕੀਤਾ ਤੇ ਇਹਨਾਂ ਬੰਦਿਆਂ ਨਾਲ ਸੰਪਰਕ ਰਿਹਾ ਏ।
ਅੱਛਾ ਜੀ।
ਬਾਰ-ਬਾਰ ਕਹਿੰਦੇ ਰਹੇ ਬਾਬਾ ਜੀ ਆ ਰਹੇ ਹੋ, ਬਾਬਾ ਜੀ ਆ ਰਹੇ ਹੋ, ਤੇ ਉਦੋਂ ਤਾਂ ਸਿਰੇ ਨਹੀਂ ਚੜੀ ਗੱਲ, ਤੇ ਹੁਣ ਸਿਰੇ ਚੜ ਗਈ ਹੈ।
ਹਾਂਜੀ।
ਤੇ ਹੁਣ ਇਹ ਮੇਰਾ ਖਿਆਲ ਹੈ ਘੱਟੋ ਘੱਟ ਵੀਹ ਪੱਚੀ ਆਦਮੀ ਆਉਣਗੇ ਪਿੰਡੋਂ।
ਵਾਹ ਜੀ, ਪੂਰਾ ਪਿੰਡ ਹੀ ਆਏਗਾ ਲਗਭਗ ਹੈਂ ਜੀ?
ਪਿੰਡ ਤੇ ਬਹੁਤ ਵੱਡਾ ਜੀ।
ਤੁਹਾਡੇ ਤੇ ਹੰਝੂ ਨਿਕਲ ਗਏ ਨੇ ਹੈਂ ਖੁਸ਼ੀ ਚ?
ਹਾਂਜੀ ਹਾਂਜੀ
ਆਹਾ, ਠੀਕ ਹੈ। ਤੇ ਜਿੱਥੇ ਤੁਸੀਂ ਤੁਹਾਡੇ ਪਿਤਾ ਜੀ ਘਰ ਦੇ ਗਹਿਣਾ ਗੱਟਾ ਜਿਸ ਪਰਿਵਾਰ ਨੂੰ ਦੇ ਕੇ ਆਏ ਸੀ, ਉਹ ਪਰਿਵਾਰ ਵੀ ਆ ਰਿਹਾ?
ਹਾਂਜੀ ਹਾਂਜੀ। ਉਹਨਾਂ ਪਰਿਵਾਰ ਚੋਂ ਤੇ ਮਾਰ ਮੁੱਕ ਗਏ ਦੇ ਨੇ।
ਅੱਛਾ, ਪਤਾ ਲੱਗਾ ਉਹ ਨਹੀਂ ਨੇ।
ਆ ਉਹਦਾ ਮੁੰਡਾ ਤੇ ਉਦੋਂ ਹੀ ਜਦੋਂ ਪਾਕਿਸਤਾਨ ਬਣਿਆ, ਇੱਕੋ ਹੀ ਮੁੰਡਾ ਸੀ ਗਣੀ ਦਾ, ਗਣੀ ਉਹਦਾ ਨਾਂ ਸੀ ਮੁੰਡੇ ਦਾ, ਤੇ ਉਹਦੇ ਉਦੋਂ ਹੀ ਪੂਰਾ ਹੋ ਗਿਆ ਸੀ ਸੰਨ ਸੰਤਾਲੀ ਚ ਹੀ।
ਹੂੰ। ਹਾਂਜੀ, ਠੀਕ ਹੈ।
ਐਕਸੀਡੈਂਟ ਹੋਇਆ ਸੀ ਦੀਨਾ ਨਗਰ, ਤੇ ਉਦੋਂ ਹੀ ਪੂਰਾ ਹੋ ਗਿਆ ਸੀ ਤੇ ਪਿਓ ਬਾਅਦ ਚ ਮਰ ਗਿਆ, ਫਿਰ ਅੱਗੇ ਕੌਣ ਰਿਹਾ?
ਹੂੰ। ਤੇ ਤੁਸੀਂ ਘਰ ਦੀ ਮਿੱਟੀ ਵੀ ਮੰਗਵਾਈ ਹੈ?
ਮੈਂ ਘਰ ਦੀ ਨਹੀਂ ਜੀ, ਸਾਡੇ ਪੂਰਵਜਨਾਂ ਦੀ ਜਗ੍ਹਾ ਉੱਥੇ ਚਿਰਗਟਨਾਥ, ਉੱਥੋਂ ਮਿੱਟੀ ਮੰਗਵਾਈ ਆ ਉਹਨਾਂ ਤੋਂ, ਮਾਸਟਰ ਤੋਂ।
ਅੱਛਾ ਜੀ। ਹਾਂ।
ਤੇ ਲਹਿੰਦੀ ਨੁੱਕਰ ਤੇ ਦੱਖਣ ਵਾਲੀ ਨੁੱਕਰ, ਉੱਥੇ ਜਗ੍ਹਾ ਸੀ ਉਹਨਾਂ ਦੀ, ਤੇ ਉਹ ਦੱਸਦੇ ਨੇ ਕਿ ਹੁਣ ਉੱਥੇ ਅਸੀਂ ਉਹਨਾਂ ਦੀ ਖਾਨਗਾਹ ਬਣਾ ਦਿੱਤੀ ਹੈ।
ਅੱਛਾ ਜੀ।
ਤੇ ਉਸ ਨੁੱਕਰ ਤੋਂ ਮੈਂ ਕਿਹਾ ਤੁਸੀਂ ਮਿੱਟੀ ਸਾਨੂੰ ਲਿਆ ਦਿਓ ਤੇ ਅਸੀਂ ਵੀ ਇੱਥੇ ਬਣਾਈਏ ਜਗ੍ਹਾ ਉਹਨਾਂ ਦੀ, ਤੇ ਜਿਸ ਤਰ੍ਹਾਂ ਬਜ਼ੁਰਗ ਮੰਨਦੇ ਸੀ ਉਸ ਤਰ੍ਹਾਂ ਮੰਨੀਏ ਕਰੀਏ।
ਵਾਹ ਜੀ ਵਾਹ। ਅੱਛਾ ਜੀ, ਠੀਕ ਹੈ।
ਹਾਂਜੀ।
ਤੇ ਸਵੇਰੇ ਜਾਓਗੇ ਇੱਥੋਂ ਫਿਰ?
ਆ ਚੌਵੀ ਤਰੀਕ ਨੂੰ ਸਵੇਰੇ ਜਾ, ਹਾਂ ਤੜਕੇ ਜਾਵਾਂਗੇ।
ਚੌਵੀ ਦਸ ਤੜਕੇ ਜਾਓਗੇ? ਠੀਕ ਹੈ। ਉਹ ਪਛਾਣ ਲੈਣਗੇ ਤੁਹਾਨੂੰ ਉੱਥੋਂ ਫਿਰ? ਤੁਹਾਡੀ ਲਾਲ ਪਗੜੀ।
ਉਹ ਆ ਮੇਰੀ ਪੱਗ ਤੋਂ ਪਛਾਣਨਗੇ ਜੀ।
ਅੱਛਾ, ਪੱਗ ਤੋਂ ਪਛਾਣਨਗੇ, ਲਾਲ ਪੱਗ।
ਹਾਂਜੀ।
ਵਾਹ ਜੀ ਵਾਹ, ਠੀਕ ਹੈ। ਤੇ ਤੁਹਾਡਾ ਦਿਲ ਤੇ ਕਰਦਾ ਰਿਹਾ ਹੋਣਾ ਵੀ ਚਲੋ ਮੈਂ ਪਿੰਡ ਵੇਖ ਲਾਂ, ਤੇ ਪਿੰਡ 'ਚ ਵੇਖਣ ਦਾ ਵੀ ਕੋਈ ਸਬੱਬ ਬਣ ਰਿਹਾ, ਕੋਈ ਵੀਜ਼ਾ?
ਕੋਈ ਨਹੀਂ ਜੀ, ਹੁਣ ਆਪਣੇ ਚ ਉਨੀ ਸਮਰੱਥਾ ਨਹੀਂ ਰਹੀ ਵੀ ਮੈਂ ਦਿੱਲੀ ਜਾ ਕੇ ਤੇ ਐਮਬੈਸੀ ਚੋਂ ਵੀਜ਼ਾ ਲਵਾਵਾਂ।
ਹੂੰ।
ਇੰਨਾ ਮੈਂ ਰਹਿ ਠਹਿਰ ਨਹੀਂ ਸਕਦਾ ਕਿਤੇ, ਚੱਲ ਫਿਰ ਵੀ ਘੱਟ ਸਕਣਾ।
ਅੱਛਾ। ਹੂੰ।
ਇਸ ਵਾਸਤੇ ਤੇ ਮੁਸ਼ਕਲ ਹੈ ਜੀ ਕਿੱਥੇ ਲੱਗਣਾ ਪਿੰਡ ਲਈ। ਨਹੀਂ ਤੇ ਜਿਹਨਾਂ ਗਲੀਆਂ 'ਚ ਜੰਮੇ ਪਲੇ ਖੇਡੇ ਆ, ਉਹਨਾਂ ਗਲੀਆਂ ਨੂੰ ਦੇਖਣ ਨੂੰ ਜੀ ਤੇ ਕਰਦਾ, ਪਰ ਇਹ ਮੁਰਾਦ ਕਿੰਨ ਪੂਰੀ ਕਰਨੀ ਹੈ, ਮੁਸ਼ਕਲ।
ਤੇ ਜੇ ਸਪਾਂਸਰਸ਼ਿਪ ਆ ਜਾਏ, ਕੋਈ ਪਰਿਵਾਰ ਸਪਾਂਸਰ ਕਰ ਦੇ ਤੁਹਾਨੂੰ,
ਮੈਂ ਫਿਰ ਚਲੇ ਜਾਵਾਂਗਾ।
ਚੱਲ ਜਾਓਗੇ?
ਹਾਂਜੀ।
ਤੇ ਦਿੱਲੀ ਤੁਹਾਡੇ ਨਾਲ ਮੈਂ ਚਲ ਜਾਵਾਂਗਾ।
ਤੁਸੀਂ ਤੇ ਚਲੇ ਜਾਓਗੇ, ਫਿਰ ਮੇਰਾ ਦੇਖ ਲਓ ਰਹਿਣ ਸਹਿਣ ਨੂੰ ਤੇ ਉੱਥੇ ਬੜੀ ਜਗ੍ਹਾ
ਰਹਿਣ ਨੂੰ ਬਹੁਤ ਜੀ।
ਚੰਦਰ ਸ਼ੇਖਰ ਭਵਨ ਹੈ, ਮੇਰੇ ਨਾਲ ਦਸ ਬੰਦੇ ਛੱਡ ਕੇ ਵੀਹ ਹੋਣਾ ਉੱਥੇ ਰਹਿਣਗੇ ਫ੍ਰੀ, ਐਸੀ ਕੋਈ ਗੱਲ ਨਹੀਂ।
ਠੀਕ ਹੈ, ਚਲੋ ਕੋਈ ਗੱਲ ਨਹੀਂ, ਚੱਲ ਪਾਵਾਂਗੇ, ਇਹ ਸਰਦੀਆਂ ਨਿਕਲ ਜਾਣ ਤੇ ਮਾਸ਼ਾਅੱਲਾ ਅਸੀਂ ਦੁਆ ਕਰਦੇ ਹਾਂ ਵੀ ਤੁਸੀਂ ਆਪਣਾ ਪਿੰਡ ਵੀ ਉਹ ਦੇ ਸਕੋ ਜਿੱਥੇ ਤੁਸੀਂ ਛੋਟੇ ਬਚਪਨ 'ਚ ਖੇਡੇ ਮੱਲੇ ਗਲੀਆਂ 'ਚ।
ਹਾਂ ਆ ਸਰਦੀਆਂ ਤੋਂ ਬਾਅਦ ਫਿਰ ਮੈਂ ਕਿਹਾ ਜੀ ਜੇ ਤੁਸੀਂ ਵੀ ਮੇਰੇ ਨਾਲ ਚਲੋਗੇ ਉੱਥੇ ਤੇ ਮੈਂ ਤੁਹਾਨੂੰ ਦੱਸਾਂਗਾ ਵੀ ਆਹ ਸਾਡੇ ਖੂਹ ਨੇ, ਆਹ ਸਾਡੀ ਜਗ੍ਹਾ ਸੀ, ਆਹ ਸਾਡਾ ਇੱਥੇ ਰਹਿਣ ਸਹਿਣ ਸੀ, ਇਹ ਇੱਥੋਂ ਦਾ ਬਾਤ ਉੱਥੋਂ ਦਾ ਵਾਤਾਵਰਨ ਤੁਸੀਂ ਦੇਖੋਗੇ ਕਿਤੇ ਨਾਇਬ ਸਾਹਿਬ ਤੇ ਦੰਗ ਰਹਿ ਜਾਓਗੇ ਤੁਸੀਂ।
ਹਾਂ ਹਾਂ ਹਾਂ।
ਬਹੁਤ ਸੋਹਣਾ ਪਿੰਡ ਸੀ, ਵਧੀਆ।
ਹਾਂਜੀ।
ਆਲੇ ਦੁਆਲੇ ਬਾਗ ਵੀ ਸਨ?
ਬਾਗ ਸਾਡੇ ਪਿੰਡ ਬਹੁਤ ਸੀ, ਅੰਬਾਂ ਦੇ ਤੇ ਬੂ- ਬੂਟੇ ਬਹੁਤ ਕਾਫੀ ਸਨ। ਹਰ ਹਰ ਜ਼ਿਮੀਂਦਾਰ ਦੇ ਆਪਣੇ ਦੋ ਦੋ ਤਿੰਨ ਤਿੰਨ ਬੂਟੇ, ਸਾਡੇ ਦੋ ਹੀ ਬੂਟੇ ਸੀ ਜੀ।
ਕੀ ਦੱਸ ਹਾਂ। ਅੱਛਾ, ਤੁਹਾਡਾ ਵੀ ਬਾਗ ਸੀ ਆਪਣਾ ਵੀ?
ਹਾਂ, ਮੈਂ
ਅੱਛਾ, ਤੁਹਾਡੇ ਘਰ ਦੀ ਕੀ ਨਿਸ਼ਾਨੀ ਸੀ?
ਘਰ ਦੇ ਅੱਗੇ ਲਿਖਿਆ ਦਾ ਸੀ ਚੌਧਰੀ ਰਘੁਨਾਥ ਸਿੰਘ ਸਨ ਆਫ ਸੂਬੇਦਾਰ ਬੇਲੋ ਸਿੰਘ, ਨੀਲੀ ਸਿਆਹੀ ਨਾਲ।
ਆਹਾ ਹਾ ਹਾ ਹਾ।
ਬਾਕੀ ਸਿਆਹੀਆਂ ਤੇ ਮਿਟ ਸਕਦੀਆਂ, ਪਰ ਇਹ ਜਿਹੜਾ ਬਹੁਜਨ ਸਮਾਜ ਪਾਰਟੀ ਦਾ ਰੰਗ ਹੈ, ਇਹ ਮਿਟਦਾ ਨਹੀਂ।
ਹਾਂ,
ਉਸ ਰੰਗ ਨਾਲ ਸੀ ਲਿਖਿਆ ਦਾ ਬਜ਼ੁਰਗਾਂ ਨੇ ਉਰਦੂ ਚ।
ਠਾਕੁਰ ਰਘੁਨਾਥ ਸਿੰਘ ਉਹ ਹੈ ਜੇ ਦੱਸਿਆ ਉਹਨਾਂ ਨੇ?
ਹੁਣ ਤੇ ਦੱਸਦੇ ਵੀ ਮਕਾਨ ਹੀ ਨਵੇਂ ਪੈ ਗਏ ਦੇ ਨੇ ਉੱਥੇ।
ਕੋਈ ਨਿਸ਼ਾਨੀ ਨਹੀਂ ਬਚੀ।
ਇਕਹੱਤਰ ਚ ਸੀ, ਇਕਹੱਤਰ ਚ ਸੀ ਤੇ ਹੁਣ ਦਾ ਪਤਾ ਨਹੀਂ,
ਅੱਛਾ ਜੀ, ਠੀਕ।
ਹੁਣ ਆ ਗਿਆ।
ਹੂੰ, ਲੈ ਤੇ ਹੁਣ ਕੋਈ ਇੱਕ ਸ਼ੇਰ ਸੁਣਾ ਦਿਓ ਕੋਈ।
देखो झील में पानी बरसता है मेरे देश में, देखो झील में पानी बरसता है मेरे देश में, खेत पानी को तरसता है मेरे देश में।
ਹੂੰ, ਵਾਹ ਜੀ ਵਾਹ,
ये अखलाक इंसानियत का गिरता है मेरे देश में, दूध महंगा है खून सस्ता है मेरे देश
ਮੇਰੇ ਦੇਸ਼ ਮੇ। ਹੋਰ ਇੱਕ ਸੁਣਾਓ ਜਰਾ। ਇਹ ਉੱਥੇ ਵੀ ਸੁਣਨੇ ਆ, ਉੱਥੇ ਖਾਦਮ ਹੁਸੈਨ ਜੀ ਆਉਣਗੇ, ਉਹ ਤੁਹਾਡੇ ਕੋਲ ਸੁਣਨਗੇ ਸ਼ੇਰ।
में। ਉੱਥੇ ਸੁਣੋ ਬੇਸ਼ੱਕ, ਬੇ बेशक मेरे खून से धो डालो मेरे गुनाहों के दाग को, अगर हो सकता है तो बचा लो भारत माँ के सुहाग।
ਹਾਂਜੀ, ਮਹਿਫਲ ਲਾਉਣੀ ਉੱਥੇ।
ਸ਼ੇਰ ਬੜੇ ਨੇ, ਜਿੰਨੇ ਮਰਜ਼ੀ ਸੁਣੀ ਜਾਣ, ਕੋ ਮੁੱਕਣ ਡਏ ਨੇ।
ਚਲੋ ਬਾਕੀ ਉੱਥੇ ਸੁਣਾਂਗੇ ਤੇ ਇੱਥੇ ਇੰਨੇ ਕੁ।
ਆ ਬਾਕੀ ਉੱਥੇ ਸੁਣ।
ਤੇ ਆਪਣਾ ਨਾਂ ਦੱਸ ਦਿਓ।
ਹਾਂ, ਮੇਰਾ ਨਾਮ ਠਾਕੁਰ ਦਿਆਲ ਸਿੰਘ ਹੈ ਜੀ, ਸਨ ਆਫ ਰਘੁਨਾਥ ਸਿੰਘ, ਸੂਬੇਦਾਰ ਬੇਲੋ ਸਿੰਘ।
ਠੀਕ ਹੈ, ਪਿਤਾ ਜੀ ਦਾ ਨਾਂ, ਦਾਦਾ ਜੀ ਦਾ ਨਾਂ ਤੇ ਗੋਤ ਕਿਹੜੀ ਹੈ ਜੀ?
ਜੱਗੀ।
ਜੱਗੀ ਗੋਤ, ਜ- ਰਾਜਪੂਤ ਜੱਗੀ।
ਹਾਂਜੀ।
ਠੀਕ ਹੈ। ਹੁਣ ਕਿੱਥੇ ਬੈਠੇ ਹੋਏ?
ਹੁਣ ਬਰਿਆਹੀ ਜੀ।
ਬਰਿਆਹਾਂ, ਤਹਿਸੀਲ ਮੁਕੇਰੀਆਂ ਤੇ ਜ਼ਿਲ੍ਹਾ ਹੁਸ਼ਿਆਰਪੁਰ, ਤੇ ਨੇੜੇ ਨੇੜੇ ਪਿੰਡ ਗਿਣਾ ਦਿਓ।
ਹਾਂਜੀ। ਨੇੜੇ ਕੁੱਲੂਵਾਲ ਹੈ, ਸਾਲੀਆਂ ਹੈ, ਸੜੋਆ ਹੈ, ਬੱਛੋ ਵਾਲੀ ਹੈ, ਨਨਸੋਤੇ ਹੈ, ਗੁੱਜਰ ਕਤਰਾਲਾ, ਪਟਿਆਲਾ ਹੈ, ਮਲਕੋਵਾਲ ਹੈ, ਹਵੇਲੀ ਹੈ, ਜਾਦਪੁਰ ਹੈ, ਧਾਮੀਆਂ ਆ ਜਾਓ, ਮਲੂਹ ਆ ਜਾਓ, ਬੱਦਣਾ, ਬਰਿਆਣਾ, ਜੀਨੋਵਾਲ, ਦੇਲਾ, ਬਥੇਰੇ ਪਿੰਡ ਨੇ ਜੀ, ਕਿੰਨੇ ਕੁ ਗਿਣ ਕੇ ਦੱਸਣੇ ਆ।
ਵਾਹ ਜੀ ਵਾਹ, ਆਹਾ ਹਾ ਹਾ, ਸਾਰੇ ਪਿੰਡ ਗਿਣਾਤੇ ਨੇ।
ਹਾਂਜੀ।
ਇਹ ਆਲੇ ਦੁਆਲੇ ਜਿਹੜੇ ਪਿੰਡ ਤੁਸੀਂ ਗਿਣਾਏ ਨੇ, ਇਹਨਾਂ 'ਚ ਕਿਹੜੇ ਪਿੰਡ ਸਨ ਮੁਸਲਮਾਨਾਂ ਦੇ ਵੱਡੇ?
ਇਹਨਾਂ ਚ ਬਰਿਆਹਾਂ ਮੁਸਲਮਾਨਾਂ ਦਾ ਪਿੰਡ ਸੀ ਜੀ ਵੱਡਾ।
ਰਾਜਪੂਤ ਮੁਸਲਮਾਨਾਂ ਦਾ।
ਹਾਂਜੀ, ਰੰਗੜਾਂ ਦਾ।
ਅੱਛਾ ਜੀ, ਰੰਗੜ ਰਾਜਪੂਤ, ਬਰਿਆ ਗੋਤ, ਵ- ਵਰਿਆ ਗੋਤ ਦੇ ਰਾਜਪੂਤ।
ਹਾਂਜੀ। ਬਰਿਆਹਾਂ ਗੋਤ ਨਹੀਂ ਸੀ ਕੋਈ, ਪਿੰਡ ਹੈ ਬਰਿਆਹਾਂ।
ਨਹੀਂ, ਇਹ ਗੋਤ ਹੈ ਇਹਨਾਂ ਦੀ ਵਰਿਆਹ।
ਨਾ, ਨਹੀਂ ਨਹੀਂ।
ਹਾਂ, ਦੱਸਿਆ ਉਹਨਾਂ ਨੇ।
ਅੱਛਾ,
ਆਹੋ, ਗੱਲ ਕਰ ਲੈਣੀ ਜਿਹੜੇ ਬੰਦਾ ਆਏਗਾ।
ਚਲੋ ਗੋਤ ਬਰਿਆਹਾਂ ਤੇ ਰਾਜ
ਵਰਿਆ ਜੱਟਾਂ 'ਚ ਵੀ ਵਰਿਆ ਹੁੰਦੇ ਨੇ, ਰਾਜਪੂਤਾਂ 'ਚ ਵੀ ਵਰਿਆ ਵਰਿਆ ਹੁੰਦੇ ਨੇ।
ਹੁੰਦੇ ਹੋਣਗੇ।
ਹਾਂ, ਇਹ ਗੋਤ ਹੈ ਰਾਜਪੂਤਾਂ ਦੀ।
ਅੱਛਾ ਜੀ। ਹੂੰ, ਚਲੋ
ਵਰਿਆ ਨਹੀਂ, ਵਰਿਆਹ।
ਚਲੋ ਮੰਨ ਲਈ, ਮੰਨ ਲਈ ਤੁਹਾਡੀ ਗੱਲ।
ਵਰਿਆਹ ਰਾਜਪੂਤ। ਤੇ ਆ, ਉਹ ਰਾਜਪੂਤ ਇੱਥੋਂ ਗਏ ਤੇ ਤੁਸੀਂ ਰਾਜਪੂਤ ਇਸ ਪਿੰਡ 'ਚ ਆ ਗਏ, ਉਹਨਾਂ ਦੇ ਵੱਟੇ ਆ ਗਏ।
ਆ ਗਏ, ਉਹਨਾਂ ਦੇ ਬੱਟੇ ਆ ਗਏ। ਇਹ
ਤੇ ਹੋਰ ਕਿਹੜਾ ਪਿੰਡ ਸੀ ਇੱਥੇ ਮੁਸਲਮਾਨਾਂ ਦਾ?
ਕਮਲੂ ਵੀ ਮੁਸਲਮਾਨ।
ਕਮਲੂ ਮੁਸਲਮਾਨ ਅਵਾਣਾ ਦਾ।
ਉਹ ਅਵਾਣਾ ਦਾ ਸੀ। ਠੀਕ ਹੈ। ਇਸ ਤੋਂ ਪਹਿਲਾਂ ਕਦੀ ਕੋਈ ਪਾਕਿਸਤਾਨ ਤੋਂ ਇਹ ਵਰਿਆਹ ਜਿਹੜਾ ਪਿੰਡ ਹੈ, ਇਹਦੇ ਬੰਦੇ ਨਾਲ ਗੱਲ ਹੋਈ?
ਹਾਂਜੀ ਹਾਂਜੀ, ਨਾ ਜੀ, ਕਦੇ ਨਹੀਂ ਹੋਈ।
ਕਦੀ ਗੱਲ ਨਹੀਂ ਹੋਈ। ਠੀਕ ਹੈ। ਆਏਗਾ ਤੁਹਾਨੂੰ ਫੋਨ, ਇੱਕ ਨੇ ਨੰਬਰ ਲਿਆ, ਤੁਹਾਡੇ ਨਾਲ ਉਹ ਗੱਲ ਕਰਨਗੇ।
ਅੱਛਾ, ਠੀਕ ਹੈ, ਠੀਕ ਹੈ।
ਹਾਂ। ਤੇ ਜਦੋਂ ਤੁਸੀਂ ਆਏ ਇਸ ਪਿੰਡ 'ਚ, ਕੋਈ ਨਿਸ਼ਾਨੀ ਪੁਰਾਣੀ ਹੈ ਸੀ ਅਹ, ਉਹਨਾਂ ਦੀ, ਰਾਜਪੂਤਾਂ ਦੀ?
ਹਾਂਜੀ,
ਮਸੀਤ ਹੈ ਸੀ?
ਮਸੀਤ ਸੀ ਇੱਕ ਪੁਰਾਣੀ ਨਿਸ਼ਾਨੀ ਤੇ ਜਾਂ ਖੂਹ ਸੀ ਦੋ।
ਖੂਹ ਹੈ ਸਨ।
ਖੂਹ ਹਨ ਦੋ, ਇੱਕ ਤੇ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦਾ ਲੱਗਾ ਦਾ ਸੀ ਖੂਹ, ਉਹਦੇ ਵਿੱਚ ਪਾਣੀ ਬੜਾ ਸੀ।
ਹੂੰ, ਉਹ ਹੁਣ ਹੈ ਨਹੀਂ।
ਹੁਣ ਪੂਰੇ ਗਏ ਨੇ। ਉਹ ਇੱਕ ਅਜੇ ਹੈ, ਮਸਜਿਦ ਵਾਲਾ ਖੂਹ ਹੈ, ਉਹ ਹੈ।
ਉਹ ਹੈ।
ਮਸਜਿਦ ਕਿੱਥੇ?
ਤੇ ਵ-
ਹਾਂ, ਜਿੱਥੇ ਮੰਦਿਰ ਬਣਾਇਆ, ਮਸਜਿਦ ਚ ਹੀ ਬਣਾਇਆ ਦਾ।
ਨਾ ਮੰਦਰ।
ਆਹ ਜਿਹੜਾ ਛੱਪੜ ਤੇ ਆ।
ਅੱਛਾ, ਉਹ।
ਹਾਂਜੀ।
ਅੱਛਾ, ਪੁਰਾਣੀ ਕੋਈ ਨਿਸ਼ਾਨੀ ਸਿਵਾਏ ਛੱਪੜ ਤੋਂ ਹੁਣ ਨਹੀਂ ਬਚੀ, ਛੱਪੜ ਹੈ।
ਛੱਪੜ ਹੈ। ਪੁਰਾਣੀ ਨਿਸ਼ਾਨੀ ਤੇ ਇੱਥੇ ਕੋਈ ਦਰਖਤ ਵੀ ਨਹੀਂ ਪੁਰਾਣਾ ਰਿਹਾ ਦਾ ਹੁਣ।
ਹਾਂ।
ਨਾ।
ਅੱਛਾ ਜੀ।
ਆਹ ਜਿਹੜੇ ਤੁਹਾਨੂੰ ਅੰਬ ਦਿਸਦੇ ਨੇ, ਇਹ ਸਾਰੇ ਮੈਂ ਆਪਣੇ ਹੱਥੀਂ ਲਾਏ ਦੇ ਆ।
ਠੀਕ ਹੈ। ਅੱਛਾ, ਗੱਲ ਕਰਦੇ ਹਾਂ ਤੁਹਾਡੇ ਪਿੰਡ ਬਹੇੜੀ ਖੁਰਦ ਦੀ।
ਹਾਂਜੀ।
ਤੇ ਬਹੇੜੀ ਖੁਰਦ ਤੁਹਾਨੂੰ ਕਿੰਨਾ ਕੁ ਯਾਦ ਆਉਂਦਾ ਰਿਹਾ ਵੰਡ ਤੋਂ ਬਾਅਦ?
ਵੰਡ ਤੋਂ ਬਾਅਦ ਬਥੇਰਾ ਚਿਰ ਯਾਦ ਆਉਂਦਾ ਸੀ, ਜਿਸ ਵੇਲੇ ਕੋਈ ਔਖੀ ਭਾਰੀ ਬਣਦੀ ਤੇ ਇਹੋ ਹੀ ਕਹਿਣਾ, ਯਾਰ ਆਪਣੇ ਪਿੰਡ ਹੁੰਦੇ ਆ।
ਹਾਂ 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 ਨਾਲੇ ਤੁਹਾਡੇ ਵਡੇਰਿਆਂ ਦੀ ਉੱਥੇ ਜਗ੍ਹਾ ਸੀ।
ਆ ਵਡੇ ਵਡੇਰਿਆਂ ਦੀ ਉੱਥੇ ਸਾਡੇ ਬਾਬਾ ਚਰਗਟ ਨਾਥ ਜੀ ਹੋਏ ਨੇ, ਬੜੇ ਕਰਨੀ ਵਾਲੇ ਸੰਤ ਹੋਏ ਨੇ, ਕੰਨ ਪਾਟੇ ਸਾਧ, ਉਹਨਾਂ ਦੀ ਜਗ੍ਹਾ ਸੀ।
ਅੱਛਾ ਅੱਛਾ ਜੀ। ਹਾਂ।
ਉਹ ਅੱਜ ਵੀ ਉੱਥੇ ਜਿਹੜੇ ਔਲਾਦ ਤੋਂ ਬੇਔਲਾਦ ਜਿਹੜੇ ਜਾ ਕੇ ਇਸ਼ਨਾਨ ਕਰ ਆਉਂਦੇ ਨੇ, ਉਹਨਾਂ ਦੇ ਬੋਹੜ ਜਾਂਦੇ ਮਹਾਰਾਜ।
ਅੱਛਾ ਜੀ।
ਹਾਂਜੀ, ਜਿਨ੍ਹਾਂ ਨੂੰ ਚਮੜੀ ਦੇ ਰੋਗ ਨੇ, ਉਹ ਉੱਥੇ ਨਹਾ ਲੈਣ ਤੇ ਉਹ ਠੀਕ ਹੋ ਜਾਂਦੇ ਨੇ।
ਹਾਂਜੀ। ਅੱਛਾ ਜੀ।
ਬੜੀ ਸੱਤਿਆ ਵਾਲੀ ਜਗ੍ਹਾ ਹੈ।
ਤੇ ਅੱਜ ਵੀ ਉੱਥੇ ਲੋਕ ਨਤਮਸਤਕ ਹੋਣ ਜਾਂਦੇ ਨੇ।
ਅੱਜ ਵੀ ਲੋਕ ਉਸੇ ਤਰ੍ਹਾਂ ਮੰਨਦੇ ਨੇ, ਪਰ ਲੋਕਾਂ ਨੇ ਬੜਾ ਮਾੜਾ ਕੀਤਾ। ਜਿਹੜੇ ਮੈਂ ਸੁਣਿਆ ਨਾ,
ਹਾਂ।
ਮੈਂ ਕਿਹਾ ਪਿੱਪਲ ਦਾ ਬੂਟਾ, ਕਹਿੰਦਾ ਜੀ ਉਹ ਵਢਾ ਦਿੱਤਾ।
ਹਾਂਜੀ। ਆਹਾ।
ਮੈਂ ਕਿਹਾ ਉਹ ਮਾੜਾ ਕੀਤਾ।
ਅੱਛਾ ਜੀ।
ਪਿੱਪਲ ਦੀ ਤਾਂ ਉਮਰ ਹੀ ਬੜੀ ਹੁੰਦੀ ਹੈ,
ਇਹ ਸਦੀਆਂ ਤੱਕ ਸਾਥ ਇਹ ਸਾਥੀ ਰਹਿੰਦਾ ਹੈ।
ਸਦੀਆਂ ਤੱਕ। ਨਾਲੇ ਇਹਦੀ ਜਿਹੜੀ ਆਬੋ ਹਵਾ ਉਹ ਚੰਗੀ ਆ।
ਇਹ ਦੱਸੋ, ਇਹ ਤੁਹਾਡਾ ਪਿੰਡ ਜਿਹੜਾ ਬਹੇੜੀ ਖੁਰਦ ਹੈ, ਇਹਦੇ ਆਲੇ ਦੁਆਲੇ ਕਿਹੜੇ ਕਿਹੜੇ ਪਿੰਡ ਸਨ?
ਬਹੇੜੀ ਖੁਰਦ ਦੇ ਦੁਆਲੇ ਵੱਡੀ ਬਹੇੜੀ ਸੀ, ਦਨੌਰੀ ਸੀ, ਦਨੌਰ ਸੀ ਗੁੱਜਰਾਂ ਦਾ, ਟਰਪਈ ਸੀ ਰੰਗੜਾਂ ਦੀ, ਫੇਰ ਮੇਲੂਆਂ ਘੇਲੂਆਂ ਗੁੱਜਰਾਂ ਦੇ, ਇਹ ਨਡਾਲਾ ਸੀ ਲਾਗੇ ਮੁਗਲਾਂ ਦਾ।
ਹੂੰ।
ਪਿੰਡ ਬਥੇਰੇ ਸਨ।
ਵੰਡ ਸੰਤਾਲੀ ਤੋਂ, ਜਿਹੜਾ ਵੰਡ ਸੰਤਾਲੀ ਵੇਲੇ, ਹੱਲਿਆਂ ਵੇਲੇ ਸਹੀ ਸਲਾਮਤ ਨਿਕਲ ਆਏ ਉੱਥੋਂ?
ਹਾਂਜੀ ਹਾਂਜੀ, ਅਸੀਂ ਕੁਛ ਨਹੀਂ ਦੇਖਿਆ ਜੀ, ਸਾਡੀਆਂ ਅੱਖਾਂ ਦੇ ਸਾਹਮਣੇ ਕੁਛ ਨਹੀਂ ਹੋਇਆ। ਅਸੀਂ ਸਹੀ ਸਲਾਮਤ ਹੀ ਅਸੀਂ ਆ ਗਏ ਆ। ਜਿਹੜੇ ਸਾਡੇ ਲਾਗੇ ਲੰਘੇ, ਉਹ ਵੀ ਦੁਆ ਸਲਾਮ ਕਰਕੇ ਸਹੀ ਸਲਾਮਤ ਚਲੇ।
ਬਾਰਡਰ ਨੇੜੇ ਸੀ ਉੱਥੋਂ?
ਬਾਰਡਰ ਨੇੜੇ।
ਠੀਕ ਹੈ, ਕੋਈ ਹਮਲਾ ਨਹੀਂ ਹੋਇਆ?
ਨਾ ਨਾ ਨਾ, ਕੋਈ ਕਿਸੇ ਨੇ ਨਾ ਕਿਸੇ ਨੂੰ ਹਮਲਾ ਤੇ ਬੜੀ ਦੂਰ ਦੀ ਗੱਲ ਹੈ, ਢੇਮ ਵੀ ਨਹੀਂ ਮਾਰੀ।
ਅੱਛਾ, ਪਿੰਡ ਵਾਲਿਆਂ ਨੇ ਪੂਰਾ ਸਾਥ ਦਿੱਤਾ?
ਪਿੰਡ 'ਚ ਵੈਸੇ ਹੀ ਸਾਡਾ ਦਬਦਬਾ ਸੀ, ਉਹਨਾਂ ਨੇ ਸਾਥ ਕੀ ਦੇਣਾ ਸੀ, ਉਦਾਂ ਹੀ ਉਹ ਲੋਕ।
ਸ਼ਰੀਫ ਲੋਕ ਸਨ?
ਸ਼ਰੀਫ ਲੋਕ ਵੀ ਸਨ ਤੇ ਇੱਕ ਬੇਜ਼ਮੀਨੇ ਸੀ।
ਹੂੰ।
ਉੱਥੋਂ ਇੱਕੋ ਹੀ ਬੰਦਾ ਸੀ ਬੇਜ਼ਮੀਰਾ ਜਿਹੜਾ ਉਸਲੇ ਅੰਦਰ ਸੀ ਜੇਲ੍ਹ 'ਚ, ਉਹ ਹੁੰਦਾ ਤੇ ਭਾਵੇਂ ਕੋਈ ਕਰਾਂਦਾ।
ਅੱਛਾ ਜੀ।
ਹਾਂਜੀ।
ਕੀ ਨਾਂ ਸੀ ਉਹਦਾ?
ਭੱਕ।
ਭੱਕ, ਅੱਛਾ ਜੀ, ਉਹ ਬਦਮਾਸ਼ ਕਿਸਮ ਦਾ ਬੰਦਾ ਸੀ?
ਹਾਂਜੀ।
ਅੱਛਾ, ਉਹ ਹੁੰਦਾ ਬਾਹਰ ਤਾਂ ਫਿਰ ਕੁਝ ਵੀ ਹੋ ਸਕਦਾ ਸੀ।
ਕੁਝ ਵੀ ਹੋ ਸਕਦਾ ਸੀ।
ਠੀਕ ਹੈ ਜੀ, ਚਲੋ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਤੁਸੀਂ ਕਰਤਾਰਪੁਰ ਸਾਹਿਬ ਦਰਸ਼ਨ ਕਰਨ ਜਾ ਰਹੇ ਹੋ।
ਚੰਗਾ ਜੀ। ਹਾਂਜੀ, ਮੈਂ ਪ੍ਰਸ਼ਾਦ ਜ਼ਰੂਰ ਲਿਆਵਾਂਗੇ ਜੀ ਇੱਥੇ ਸੰਗਤ।
ਤੇ ਜੀ ਜੀ, ਸਾਨੂੰ ਵੀ ਛਕਾਣਾ।
ਤੁਹਾਨੂੰ ਵੀ ਛਕਾਵਾਂਗੇ ਜੀ।
ਹਾਂਜੀ, ਤੁਹਾਡੀ ਪਰਮਾਤਮਾ ਯਾਤਰਾ ਸਫਲ ਕਰੇ ਜੀ।
ਹਾਂਜੀ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਧੰਨਵਾਦ।